ਮੀਡੀਆ ਪੱਖੋਂ ਜਾਣਕਾਰੀ ਕਹਿ ਸਕਦੇ ਹਾਂ, ਠੇਠ ਜਾਣਕਾਰੀ ਤੇ ਭਰਪੂਰ ਜਾਣਕਾਰੀ ਦਾ ਮੁਜੱਸਮਾ ਮੰਨੇ ਜਾਂਦੇ ਹੈ ਪੱਤਰਕਾਰ ਸਰਦਾਰ ਜਸਬੀਰ ਸਿੰਘ ਪੱਟੀ ਜੀ, ਜਿਹੜੇ ਕਿ ਅੱਜ ਦੇ ਸਾਡੇ ਪ੍ਰੋਗਰਾਮ ਨਾਲ ਖਾਸ ਤੌਰ ਤੇ ਜੁੜੇ ਹੈ। ਸੋ ਪੱਟੀ ਸਾਹਿਬ, ਚੈਨਲ e-mission punjabi ਵੱਲੋਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇੰਨੀ ਦਿਨੀ ਪੰਜਾਬ ਦੇ ਵਿੱਚ ਜਿਮਨੀ ਚੋਣ ਪਿੜ ਉੱਤੇ ਹੀ ਵਧੇਰੇ ਕਰਕੇ ਜਿਹੜੀ ਹੈ ਸਿਆਸਤ ਭਖੀ ਹੋਈ ਹੈ, ਵੋਟ ਫੀਸਦੀ ਬੜੀ ਘੱਟ ਰਹੀ ਹੈ ਤੇ ਕਹਿ ਸਕਦੇ ਹਾਂ ਕਿ ਸਿਆਸੀ ਮਾਹਰਾਂ ਨੂੰ, ਲੀਡਰਾਂ ਨੂੰ ਨਹੀਂ ਕੋਈ ਸੁੱਝ ਰਿਹਾ ਕਿ ਆਖਰ ਨਤੀਜਾ ਕੀ ਆਏਗਾ। ਦੂਜੇ ਬੰਨੇ ਸੱਤਾ ਧਿਰ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਹਲਚਲ ਵੇਖੀ ਜਾ ਰਹੀ ਹੈ। ਮਨੀਸ਼ ਸਿਸੋਦੀਆ ਉੱਤੇ ਇੱਕ ਵੱਖਰਾ ਸ਼ਿਕੰਜਾ ਕੱਸਿਆ ਜਾ ਰਿਹਾ। ਅਜਿਹੇ ਸਾਰੇ ਅੱਜ ਦੇ ਮਾਮਲੇ ਪੱਟੀ ਸਾਹਿਬ, ਕਿਵੇਂ ਆਪਾਂ ਦੇਖਦੇ ਹਾਂ ਕਿ ਇਹ ਸਾਰਾ ਕੁਝ ਅਗਲੇ ਸਮੇਂ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦੀਆਂ ਭਵਿੱਖਬਾਣੀਆਂ ਨੇ, ਕਿਸ ਤਰ੍ਹਾਂ ਦੇ ਨਤੀਜੇ ਆ ਸਕਦੇ ਹੈ ਤੇ ਆਪ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਜਿਹੜਾ ਮਾਹੌਲ ਬਣ ਕੇ ਸਾਹਮਣੇ ਆ ਰਿਹਾ ਸਿਸੋਦੀਆ ਨੂੰ ਲੈ ਕੇ?
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ ਵੀ ਜਿਹੜੀ ਲੁਧਿਆਣਾ ਦੀ ਜਿਮਨੀ ਚੋਣ ਹੋਈ ਆ ਵੈਸਟ ਤੋਂ
ਜੀ,
2022 ਦੇ ਵਿੱਚ ਉੱਥੇ ਬਕਾਇਦਾ ਤੌਰ ਤੇ 64.3% ਪੋਲਿੰਗ ਹੋਈ ਸੀ, ਜਿਹੜੀ ਘਟ ਕੇ ਹੁਣ 51-52% ਰਹਿ ਗਈ ਹੈ। ਕਰੀਬ ਕਰੀਬ 12% ਦੇ ਕਰੀਬ 11-12% ਵੋਟ ਘੱਟ ਹੋਈ। ਉਹਦੇ ਕਾਰਨ ਕੀ ਹੈ? ਪਹਿਲੇ ਕਾਰਨ ਤੇ ਇਹ ਆ ਕਿ ਉਹ ਰਈਸ ਜ਼ਾਦਿਆਂ ਦਾ ਇਲਾਕਾ ਵਾ, ਉੱਥੇ ਵੱਡੇ ਵੱਡੇ ਮਹੱਲ ਬਣੇ ਨੇ, ਕਿਉਂਕਿ ਏਵਨ ਵਾਲ ਲੈ ਲਓ, ਮੋਬਾਇਲ ਲੈ ਲਓ, ਫਿਰ ਸਾਡੇ ਯੂਨੀਵਰਸਿਟੀ ਦੇ ਮੁਲਾਜ਼ਮ ਲੈ ਲਓ, ਸਾਰੇ ਉਹਨਾਂ ਚ ਰਹਿੰਦੇ
ਜੀ।
ਤੇ ਉੱਥੇ ਉਹ ਜਿਹੜੇ ਅਮੀਰ ਲੋਕ ਨੇ ਉਹ ਦੁਪਹਿਰੇ ਘਰੇ ਸੌਂ ਜਾਂਦੇ ਆ ਕੇ ਤੇ ਬੈਲ ਕਰ ਦਿੰਦੇ ਬੰਦ ਤੇ ਕੁੱਤੇ ਖੁੱਲੇ ਛੱਡ ਦਿੰਦੇ ਆ ਵੀ ਘਰ ਵੀ ਕੋਈ ਨਹੀਂ। ਇੱਕ ਤੇ ਇਹ ਗਰਮੀ ਦਾ ਸੀਗਾ ਤੇ ਦੂਸਰਾ ਲੋਕਾਂ ਦਾ ਇੰਟਰਸਟ ਕੋਈ ਨਹੀਂ ਸੀ ਵੀ ਜੇ ਇਹ ਸੀਟ ਸਰਕਾਰ ਜਿੱਤ ਗਈ ਤਾਂ ਵੀ ਕੋਈ ਫਰਕ ਨਹੀਂ ਪੈਣ ਲੱਗਾ, ਜੇ ਵਿਰੋਧੀ ਧਿਰ ਜਿੱਤ ਗਈ ਤਾਂ ਵੀ ਕੋਈ ਫਰਕ ਨਹੀਂ ਪੈਣ ਲੱਗਾ।
ਜੀ।
ਇਸ ਸੀਟ ਦੇ ਨਾਲ ਪੰਜਾਬ ਦੀ ਸਿਆਸਤ ਤੇ ਬਹੁਤਾ ਅਸਰ ਨਹੀਂ ਪਵੇਗਾ। ਜੇ ਹਾਕਮ ਧਿਰ ਜਿੱਤੇਗੀ ਤੇ ਉਹ ਕਹੇਗੀ ਜੀ ਸਾਡੇ ਵਿਕਾਸ ਦੀ ਜਿੱਤ ਹੋਈ ਹੈ, ਅਸੀਂ ਵਿਕਾਸ ਹੀ ਇੰਨਾ ਕਰਤਾ, ਲੋਕਾਂ ਨੇ ਸਾਨੂੰ ਪਸੰਦ ਕੀਤਾ ਤੇ ਸਾਨੂੰ ਵੋਟਾਂ ਪਾ ਦਿੱਤੀਆਂ।
ਜੀ।
ਔਰ ਇਸ ਸਰਕਾਰ ਦੇ ਵਿੱਚ ਸਭ ਤੋਂ ਵੱਧ ਹੁਣ ਤੱਕ ਜਿਹੜੀਆਂ ਮੈਂ ਬਾਈ ਇਲੈਕਸ਼ਨ ਆਈਆਂ ਨੇ ਇਸ ਸਰਕਾਰ ਦੇ ਵਿੱਚ, ਚਾਰ ਪਹਿਲਾਂ ਆਈਆਂ ਸੀ, ਜਿਹਦੇ ਤੋਂ ਬਰਨਾਲਾ ਸੀਟ ਜਿਹੜੀ ਆਪਣੀ ਘਰੇਲੂ ਸੀਟ ਸੀ ਇਹਨਾਂ ਦੀ, ਜਿਹਨੂੰ ਸੰਗਰੂਰ ਨੇ ਆਪਣੀ ਆਮ ਆਦਮੀ ਪਾਰਟੀ ਕੈਪੀਟਲ ਕਹਿੰਦੀ, ਉਹ ਸੀਟ ਹਾਰ ਗਏ ਸੀ, ਬਾਕੀ ਤਿੰਨ ਜਿੱਤ ਗਏ ਸੀ।
ਜੀ।
ਹੁਣ ਪੰਜਵੀਂ ਸੀਟ ਇਹ ਆ ਜਿੱਥੇ ਇਲੈਕਸ਼ਨ ਹੋ ਰਹੀ ਹੈ। ਗੋਗੀ ਨੇ ਜਦੋਂ ਸੁਸਾਈਡ ਕੀਤੀ ਹੈ ਜਾਂ ਕੋਈ ਕਹਿੰਦਾ ਕਤਲ ਆ, ਕੋਈ ਸੁਸਾਈਡ ਦੇ ਬਾਰੇ ਤੇ ਜਦੋਂ ਸਬੂਤਾਂ ਦੇ ਆਧਾਰ ਤੇ ਸਰਕਾਰ ਫੈਸਲਾ ਕਰੇਗੀ ਉਹਦੇ ਬਾਰੇ ਅਸੀਂ ਕੀ ਕਹਿਣਾ। ਲੇਕਿਨ ਇੱਥੇ ਹੁਣ ਜਿਹੜੀ ਜੇ ਸਰਕਾਰ ਜਿੱਤਦੀ ਕੋਈ ਵਿਕਾਸ ਦੀ ਜਿੱਤ ਹੋਈ ਆ, ਤੇ ਜੇ ਵਿਰੋਧੀ ਧਿਰ ਦੀ ਜਿੱਤ ਹੋਊਗੀ ਤਾਂ ਇਹ ਗੱਲ ਕਹੇਗੀ ਵੀ ਅਸੀਂ ਸੈਮੀ ਫਾਈਨਲ ਜਿੱਤ ਲਿਆ ਵਾ ਤੇ ਅਸੀਂ ਫਾਈਨਲ 2027 ਜਿੱਤਾਂਗੇ।
ਹੂੰ ਜੀ।
ਇਸ ਵੇਲੇ ਜੋ ਸਿਚੁਏਸ਼ਨ ਬਣੀ ਆ, ਮੁੱਖ ਮੁਕਾਬਲਾ ਬਕਾਇਦਾ ਤੌਰ ਤੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਸਾਬਕਾ ਮੰਤਰੀ ਰਹੇ ਨੇ, 2000 ਕਰੋੜ ਦੇ ਘਪਲੇ 'ਚ ਜੇਲ੍ਹ ਵੀ ਕੱਟੀ ਹੈ,
ਜੀ ਜੀ। ਹੂੰ
ਲੇਕਿਨ ਸਰਕਾਰ ਦੀਆਂ ਨਲਾਇਕੀਆਂ ਕਰਕੇ ਉਹ ਕੇਸ ਹਾਈ ਕੋਰਟ ਨੇ ਖਾਰਜ ਕਰਤਾ ਤੇ ਉਹ ਚਿੱਟੇ ਬਰੀ ਹੋ ਕੇ ਆ ਗਿਆ। ਵੇਖੋ ਜੀ, ਮੈਂ ਤੇ ਕਸੂਰ ਕੀਤਾ ਨਹੀਂ, ਮੇਰੇ ਉੱਤੇ ਪੋਲੀਟੀਕਲ ਵੈਂਡੇਟਾ ਕਰਕੇ ਇਹਨਾਂ ਨੇ ਕੰਮ ਪਰਚਾ ਦਰਜ ਕੀਤਾ ਸੀ।
ਹੂੰ ਜੀ।
ਲੇਕਿਨ ਜਿੰਨਾ ਆਸ਼ੂ ਸਾਫ ਸੁਥਰਾ ਸਾਰਿਆਂ ਨੂੰ ਪਤਾ।
ਹੂੰ ਹੂੰ
ਹੁਣ ਇਸ ਹਲਕੇ ਤੋਂ ਬੀਜੇਪੀ ਜਿਹੜੀ ਵੋਟ ਆ, ਜੀਵਨ ਗੁਪਤਾ ਜਿਹੜੇ ਖੜੇ ਸੀਗੇ, ਉਹਨਾਂ ਦਾ ਵੋਟ ਬੈਂਕ ਵੀ ਕਾਫੀ ਆ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਕਾਇਦਾ ਤੌਰ ਤੇ ਉੱਥੋਂ 45,000 ਵੋਟ ਮਿਲੇ ਸੀ ਰਣਜੀਤ ਸਿੰਘ ਬਿੱਟੂ।
ਹੂੰ ਜੀ।
ਜੇ ਅਸੀਂ ਉਹ ਵੋਟ ਬਹਾਲ ਰੱਖਣ ਦੀ ਗੱਲ ਕਰ ਲਈਏ ਇਸ ਹਲਕੇ ਤੋਂ, ਤੇ ਫਿਰ ਤੇ ਬੀਜੇਪੀ ਦਾ ਉਮੀਦਵਾਰ ਜਿੱਤਦਾ ਵਾ।
ਹੂੰ ਓਕੇ।
ਲੇਕਿਨ 2024 ਦੇ ਵਿੱਚ ਜਦੋਂ ਰਵਨੀਤ ਬਿੱਟੂ ਨੂੰ ਵੋਟਾਂ ਮਿਲੀਆਂ ਸੀ, ਉਹ ਮੋਦੀ ਦੇ ਨਾਂ ਤੇ ਵੋਟਾਂ ਮਿਲੀਆਂ ਸੀ, ਨਾ ਕਿ ਕਿਸੇ ਸੁਨੀਲ ਜਾਖੜ ਦੇ ਨਾਂ ਤੇ ਜਾਂ ਕਿਸੇ ਹੋਰ ਦੇ ਨਾਂ ਤੇ ਮਿਲੀਆਂ ਸੀ। ਦੂਸਰੀ ਚੀਜ਼, ਬਿੱਟੂ ਦਾ ਆਪਣਾ ਵੀ ਇੱਕ ਆਧਾਰ, ਜਿਹੜੇ ਹਿੰਦੂ ਲੋਕ ਆ ਉਹ ਆਪਣੇ ਆਪ ਜਿਹੜੇ ਬੇਅੰਤ ਸਿੰਘ ਕਤਲਕਾਂਡ, ਜਿਹੜੇ ਬੇਅੰਤ ਸਿੰਘ ਮੁੱਖ ਮੰਤਰੀ ਸੀ, ਉਹ ਆਪਣਾ ਮਸੀਹਾ ਮੰਨਦੇ ਵੀ ਸਾਨੂੰ ਉੱਥੇ ਰਹਿਣ ਵਾਸਤੇ ਉਹਨੇ ਸਾਡੀ ਥਾਂ ਬਣਾਈ ਸੀ, ਤੇ ਬਿੱਟੂ ਉਹਨਾਂ ਦਾ ਪੋਤਰਾ, ਉਹਨੂੰ ਜਾਂਚ ਆਪਣੇ ਬਾਪੂ ਨੂੰ ਕਿਵੇਂ ਕੈਸ਼ ਕਰਨਾ ਸੀ। ਤੀਸਰੀ ਚੀਜ਼, ਘੱਟ ਐਤਕੀ ਜਿਹੜੀ ਕੰਪੇਨ ਕਰਨ ਦੇ ਵਿੱਚ ਅਕਾਲੀ ਦਲ ਨੇ ਨਹੀਂ ਗੁਜ਼ਾਰੀ।
ਹੂੰ
ਅਕਾਲੀ ਦਲ ਨੇ ਵੀ ਬਕਾਇਦਾ ਤੌਰ ਤੇ ਪੂਰੀ ਕੰਪੇਨ ਕੀਤੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਕਈ ਦਿਨ ਇੱਥੇ ਰਹੇ ਤੇ ਡੋਰ ਟੂ ਡੋਰ ਗਏ, ਭਾਵੇਂ ਉਹ ਜਿੱਤ ਦਾ ਦਾਅਵਾ ਕਰਨ, ਲੇਕਿਨ ਉਹਨਾਂ ਦੇ ਉਮੀਦਵਾਰ ਨੂੰ ਬਕਾਇਦਾ ਤੌਰ ਤੇ 2020 ਦੇ ਵਿੱਚ, 2022 ਦੇ ਵਿੱਚ ਇੱਥੋਂ 10,072 ਵੋਟਾਂ ਮਿਲੀਆਂ ਸੀ
ਹੂੰ
ਤੇ 2024 ਦੇ ਵਿੱਚ 5521 ਹੈ ਜਾਂ 5591, ਮੈਨੂੰ ਯਾਦ ਨਹੀਂ ਕਿੰਨੀਆਂ ਵੋਟਾਂ ਮਿਲੀਆਂ ਸੀ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹ ਕੋਸ਼ਿਸ਼ ਵੀ ਜੇ ਉਹਨਾਂ ਦਾ ਵੋਟ ਬੈਂਕ 10,000 ਤੋਂ ਵੱਧ ਕੇ 15,000 ਵੀ ਹੋ ਜਾਏ ਤੇ ਉਹ ਆਪਣੇ ਜਿੱਤ ਸਮਝਣਗੇ।
ਹੂੰ ਓਕੇ।
ਪੰਜਵਾਂ ਉਮੀਦਵਾਰ ਖਾਲਿਸਤਾਨੀਆਂ ਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਉਮੀਦਵਾਰ ਹਿੰਦੂ ਦਿੱਤਾ ਇੱਥੇ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹਿੰਦੂ ਉਮੀਦਵਾਰ ਆ। ਹਿੰਦੂ ਉਮੀਦਵਾਰ ਕਿਉਂ ਦਿੱਤਾ ਗਿਆ? ਅਕਾਲੀ ਦਲ ਪੋਲੀਟੀਕਲ ਪਾਰਟੀ ਆ, ਉਹਨਾਂ ਚੋਣਾਂ ਲੜਨੀਆਂ ਤੇ ਇੱਕ ਰਣਨੀਤੀ ਤੇ ਲੜਨੀਆਂ ਨੇ।
ਇਸ ਹਲਕੇ ਦੇ ਵਿੱਚ 1,85,000 ਵੋਟਾਂ ਸੀ 2022 ਦੇ ਵਿੱਚ, ਇਹਦੇ ਚੋਂ 1,30,000 ਵੋਟਾਂ ਸਿਰਫ ਤੇ ਸਿਰਫ ਹਿੰਦੂ ਕਮਿਊਨਿਟੀ ਦੀਆਂ।
ਹੂੰ ਜੀ।
14 ਉਮੀਦਵਾਰ ਇਲੈਕਸ਼ਨ ਲੜ ਰਹੇ ਨੇ, ਜਿਹਦੇ ਵਿੱਚੋਂ ਮੇਨ ਪਾਰਟੀਆਂ ਦੇ 5 ਨੇ ਤੇ ਪੰਜਾਂ ਦੇ ਵਿੱਚੋਂ 4 ਜਿਹੜੇ ਹਿੰਦੂ ਕਮਿਊਨਿਟੀ ਬਿਲੋਂਗ ਕਰਦੇ।
ਹੂੰ
ਇੱਕ ਸਿੱਖ ਪਰਉਪਕਾਰ ਸਿੰਘ ਘੁੰਮਣ ਜਿਹੜਾ ਬਾਦਲ ਦਲ ਦਾ ਉਮੀਦਵਾਰ ਹੈ।
ਜੀ।
ਇਹ ਚੋਣ ਜੇ ਜਿੱਤ ਜਾਂਦੀ ਆ ਆਮ ਆਦਮੀ ਪਾਰਟੀ, ਫਿਰ ਤੇ ਉਹ ਰਾਹਤ ਮਹਿਸੂਸ ਕਰਨਗੇ। ਜੇ ਕਿਤੇ ਚੋਣ ਹਾਰ ਗਈ ਤੇ ਵਾਕਿਆ ਹੀ 2027 ਲਈ ਖਤਰੇ ਦੀ ਘੰਟੀ ਆ। ਤੇ ਮੈਂ ਇਹ ਵੀ ਦੱਸ ਦਿਆਂ ਵੀ ਇਹ ਜੇ ਚੋਣ ਹਾਰ ਜਾਂਦੇ ਆ, ਪੋਸਿਬਿਲਿਟੀ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਤਬਦੀਲੀ ਹੋ ਸਕਦੀ।
ਓਕੇ।
ਦੂਸਰੀ ਚੀਜ਼, ਜਦੋਂ ਸੰਜੀਵ ਅਰੋੜਾ ਜਿਹੜਾ ਰਾਜ ਸਭਾ ਮੈਂਬਰ ਆ, ਉਹਨੂੰ ਕਿਹਾ ਗਿਆ ਵੀ ਭਾਈ ਤੂੰ ਇਲੈਕਸ਼ਨ ਲੜ ਲਾ, ਇਲੈਕਸ਼ਨ ਲੜਨ ਤੋਂ ਬਾਅਦ ਤੈਨੂੰ ਮੰਤਰੀ ਬਣਾ ਦਿਆਂ, ਤੇ ਵਿੱਚੋਂ ਆਵਾਜ਼ ਉੱਠੀ ਵੀ ਇਹਨੂੰ ਮੰਤਰੀ ਨਹੀਂ, ਇਹਨੂੰ ਬਕਾਇਦਾ ਤੌਰ ਤੇ ਤੁਸੀਂ ਡਿਪਟੀ ਮੁੱਖ ਮੰਤਰੀ ਬਣਾਓ। ਉੱਥੇ ਭਗਵੰਤ ਮਾਨ ਨੇ ਵੀਟੋ ਕਰ ਦਿੱਤੀ, ਕਹਿੰਦੇ ਨੋ, ਮੰਤਰੀ ਬਣੇ।
ਹੂੰ
ਸ਼ਾਇਦ ਇਸ ਗੱਲ ਤੋਂ ਨਾਰਾਜ਼ ਹੋ ਕੇ ਤੇ Kejriwal ਸਾਹਿਬ ਦਿੱਲੀ ਜਾ ਵੜੇ ਤੇ ਭਗਵੰਤ ਮਾਨ 2 ਦਿਨ ਪਹਿਲਾਂ ਚੰਡੀਗੜ੍ਹ ਜਾ ਵੜੇ, ਉਹ ਨਹੀਂ ਆਏ।
ਹੂੰ ਜੀ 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 ਜੀ।
ਜਿਹੜੀ ਕੰਪੇਨ ਉਹ ਮਨੀਸ਼ ਸਿਸੋਦੀਆ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਲਾਏ ਉਹਨਾਂ ਨੂੰ ਦਿੱਤੀ ਗਈ, ਤੇ ਨਾਲ ਜਿਹੜੇ ਪੰਜਾਬ ਆਪ ਦੇ ਪ੍ਰਧਾਨ ਸੀ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ, ਉਹਨਾਂ ਕੋਲ ਸੀ। ਇਸ ਗੱਲ ਦਾ ਲੋਕਾਂ ਤੇ ਵੀ ਅਸਰ ਪੈਂਦਾ, ਜੇ ਮੁੱਖ ਮੰਤਰੀ ਦੀ ਇੱਥੇ ਹਾਜ਼ਰ ਹੈਗਾ, Kejriwal ਜਿਹੜੇ ਗਾਇਬ ਹੋ ਗਏ ਨੇ, ਇਹਦਾ ਮਤਲਬ ਕਿਤੇ ਕਿਤੇ ਕੋਈ ਗੜਬੜ ਜਾਂ ਉਹਨਾਂ ਨੂੰ ਪਹਿਲਾਂ ਸੰਕੇਤ ਮਿਲ ਗਏ। ਜੇ ਇਹ ਚੋਣ ਜਿੱਤੀ ਗਈ ਤੇ ਖਾਤੇ Kejriwal ਦੇ ਪਊਗੀ, ਜੇ ਹਾਰੀ ਗਈ ਤੇ ਭਗਵੰਤ ਮਾਨ ਦੇ ਖਾਤੇ 'ਚ ਪਈ ਜਾਊ,
ਓਕੇ ਜੀ।
ਇਹਦੀ ਵਜ੍ਹਾ ਕਰਕੇ ਚੋਣ ਹਾਰੀ। ਲੇਕਿਨ ਫੇਰ ਵੀ ਲੁਧਿਆਣੇ ਦੇ ਲੋਕ, ਮੈਨੂੰ ਉਮੀਦ ਹੈ ਵੀ ਹਾਕਮ ਚੰਦ ਨੂੰ ਪ੍ਰੈਫਰ ਕਰਨਗੇ ਵੀ ਲੋਕਾਂ ਨੇ ਕੰਮ ਕਾਰ ਕਰਾਉਣੇ ਹੁੰਦੇ ਆ, ਥੋੜਾ ਸਮਾਂ ਰਹਿ ਗਿਆ, 1.5 ਸਾਲ ਸਾਰਾ ਰਹਿ ਗਿਆ, 1.5 ਸਾਲ ਦੇ ਵਿੱਚ ਸਾਲ ਹੀ ਸਮਝੋ ਮਗਰਲੇ 6 ਮਹੀਨੇ ਤੇ ਨਾ ਕੋਈ ਅਫਸਰ ਆਖੇ ਲੱਗਦਾ ਤੇ ਨਾ ਕੋਈ ਕੰਮ ਹੁੰਦਾ ਹੁੰਦਾ।
ਹੂੰ
ਇਸੇ ਕਰਕੇ ਇਹ ਸ਼ਾਇਦ ਜਿਹੜੇ ਅਰੋੜਾ ਸਾਹਿਬ ਨੇ ਉਹ ਜੇ ਬਣ ਜਾਂਦੇ ਨੇ ਬਕਾਇਦਾ ਤੌਰ ਤੇ ਇੱਥੇ MLA ਤੇ ਮੰਤਰੀ ਬਣਨਗੇ। ਤੁਹਾਨੂੰ ਇਹ ਮੈਂ ਥੋੜੇ ਹੋਰ ਪਿੱਛੇ ਲੈ ਚੱਲਾਂ, ਇੱਕ ਨਾ ਚੋਣ ਤੋਂ ਪਹਿਲਾਂ ਇੱਕ ਮੀਟਿੰਗ ਇਹਨਾਂ ਦੀ ਹੁੰਦੀ ਹੈ ਦਿੱਲੀ ਦੇ ਵਿੱਚ,
ਹੂੰ ਜੀ।
ਉਹਦੇ ਵਿੱਚ ਸਾਰੇ MP ਬੁਲਾਏ ਜਾਂਦੇ ਆ ਤੇ ਉਹਦੇ ਵਿੱਚ ਸਾਰੇ MLA ਬੁਲਾਏ ਜਾਂਦੇ ਤੇ 15 ਮਿੰਟ ਮੀਟਿੰਗ ਚੱਲਦੀ, ਸਿਰਫ 15 ਮਿੰਟ।
ਹੂੰ ਓਕੇ।
15 ਮਿੰਟਾਂ ਦੇ ਵਿੱਚ ਇਹ ਕਿਹਾ ਜਾਂਦਾ ਵੀ Kejriwal ਸਾਹਿਬ ਨੂੰ ਆਪਾਂ ਰਾਜ ਸਭਾ 'ਚ ਭੇਜਣਾ, ਤੁਹਾਡੇ ਚੋਂ ਕਿਹੜਾ ਬਲੀ ਦੇਊਗਾ? ਤੀਜੇ ਕਹਿੰਦਾ ਮੈਂ ਨਹੀਂ ਦੇਊਂਗਾ।
ਭੱਜੀ ਕਹਿੰਦਾ ਮੈਂ ਨਹੀਂ ਦੇਊਂਗਾ। ਫਿਰ ਬਾਕੀ ਜਿਹੜੇ ਸੀ ਉਹ ਵੀ ਭੱਜ ਗਏ ਤੇ ਇੱਕੋ ਬੰਦਾ ਰਹਿ ਗਿਆ ਸੰਜੀਵ ਅਰੋੜਾ, ਜਿਹਦੇ ਤੇ ਇਹ ਪੱਠੇ ਪਾਏ ਗਏ ਵੀ ਤੁਸੀਂ ਅਸਤੀਫਾ ਦੇ ਦਿਓ, ਤੁਹਾਨੂੰ ਅਸੀਂ ਬਕਾਇਦਾ ਤੌਰ ਤੇ ਮੰਤਰੀ ਬਣਾ ਦਿਆਂਗੇ ਪੰਜਾਬ ਸਰਕਾਰ ਚ ਐਮਐਲਏ ਚੋਣ ਲੜਾ ਕੇ। ਇਸ ਹਲਕੇ ਤੋਂ ਜਿਹੜਾ ਗੁਰਪ੍ਰੀਤ ਗੋਗੀ ਆ, ਉਹਦੀ ਪਤਨੀ ਸੁਖਚੈਨ ਕੌਰ,
ਹੂੰ
ਹੱਕ ਉਹਦਾ ਬਣਦਾ ਸੀਗਾ ਵੀ ਉਹਨੂੰ ਟਿਕਟ ਦਿੱਤੀ ਜਾਂਦੀ ਤੇ ਉਹ ਐਮਐਲਏ ਬਣਦੀ, ਲੇਕਿਨ ਸਿਰਫ ਤੇ ਸਿਰਫ Kejriwal ਨੂੰ ਇਹਨਾਂ ਨੇ ਰਾਜ ਸਭਾ 'ਚ ਭੇਜਣ ਲਈ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ। ਲੇਕਿਨ ਸੰਜੀਵ ਅਰੋੜਾ ਨੇ ਇੰਨੀ ਗੱਲ ਕਹੀ ਵੀ ਮੈਂ ਰਾਜ ਸਭਾ ਤੋਂ ਅਸਤੀਫਾ ਉਦੋਂ ਦੇਊਂਗਾ ਜਦੋਂ ਐਮਐਲਏ ਚੁਣਿਆ ਜਾਊਗਾ ਤੇ ਬਕਾਇਦਾ ਤੌਰ ਤੇ ਮੰਤਰੀ ਦੀ ਕੁਰਸੀ ਸੰਭਾਲ ਲਊ, ਉਦੋਂ ਪਹਿਲਾਂ।
ਹੂੰ ਓਕੇ ਜੀ ਜੀ ਜੀ।
ਉਸ ਤੇ ਅੜੇ ਨੇ ਅਜੇ ਵੀ ਉਹ। ਹੁਣ ਸੁਖਚੈਨ ਕੌਰ ਦਾ ਦਾਅਵਾ ਬਣਦਾ ਸੀਗਾ ਕਿ ਸੁਖਚੈਨ ਕੌਰ ਨੂੰ ਇਹਨਾਂ ਨੇ ਪੇਡਾ ਦੀ ਚੇਅਰਪਰਸਨ ਲਾ ਕੇ ਸੰਤੁਸ਼ਟ ਕਰਤਾ, ਬੀਬੀ ਤੇਰੀ ਪਾਵਰ ਉਨੀ ਜਿੰਨੀ ਐਮਐਲਏ ਨੇ, ਤੂੰ ਆਹ ਕੰਮ ਕਰ।
ਹੂੰ
ਇਸ ਕਰਕੇ ਇਹ ਸੀਟ ਦੇ ਰਿਜ਼ਲਟ ਜੇ ਤੇ ਆਏ ਹਾਕਮ ਦੇ ਹੱਕ 'ਚ ਫਿਰ ਤੇ ਠੀਕ ਆ, ਜੇ ਨਾ ਆਏ ਤੇ ਫਿਰ ਕੋਈ ਨਾ ਕੋਈ ਤਬਦੀਲੀ ਪੰਜਾਬ 'ਚ ਹੋਣ ਦੇ ਅਸਾਰ ਬਹੁਤ ਬਣੇ।
ਹੂੰ
ਤੁਹਾਨੂੰ ਪਤਾ ਹੋਏਗਾ ਬਿਕਰਮ ਸਿੰਘ ਮਜੀਠੀਆ ਨੇ ਇੱਕ ਟਵੀਟ ਕੀਤਾ ਸੀ, ਸਾਨੂੰ ਲਾਈਵ ਹੋ ਕੇ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਦੀ ਕਿਡਨੀਆਂ ਖਰਾਬ ਹੋ ਗਈਆਂ ਨੇ, ਸ਼ਰਾਬ ਪੀ ਕੇ ਲਿਵਰ ਖਰਾਬ ਹੋ ਗਿਆ ਤੇ ਉਹਨਾਂ ਨੂੰ ਡਾਕਟਰਾਂ ਦੀਆਂ ਟੀਮਾਂ ਘਰ ਚੈੱਕ ਕਰਨ ਗਈਆਂ
ਜੀ। ਹੂੰ ਜੀ।
ਪੀਜੀਆਈ ਦੇ ਵਿੱਚ। ਉਹ 2 ਦਿਨ ਇਹ ਰੌਲਾ ਪਾਉਂਦੇ ਰਹੇ ਤੇ ਭਗਵੰਤ ਮਾਨ ਨੇ ਅੱਜ ਬਕਾਇਦਾ ਤੌਰ ਤੇ ਇੱਕ ਜਗ੍ਹਾ ਤੇ ਬੱਚੇ ਨਾਲ ਗੱਲ ਕਰਦਿਆਂ ਪੁੱਛਿਆ, ਕਿ ਲੜਕੀ ਨੇ ਛੁੱਟ ਕੇ ਪੁੱਛਿਆ ਵੀ ਸਰ ਤੁਹਾਡੇ ਬਾਰੇ ਇਹ ਖਬਰਾਂ ਆ ਰਹੀਆਂ ਸੀ ਵੀ ਤੁਸੀਂ ਬਿਮਾਰ ਹੋ ਗਏ ਜੀ। ਉਹ ਕਹਿੰਦਾ ਬੱਚੇ ਜਿੰਨੀ ਸਪੀਡ ਆ ਮੈਂ ਭੱਜ ਕੇ ਚੜ੍ਹਿਆ ਵਾਂ ਸਟੇਜ ਦੇ ਉੱਤੇ, ਤੁਸੀਂ ਮਹਿਸੂਸ ਕਰਦੇ ਮੈਂ ਬਿਮਾਰ ਹੋ ਗਿਆ? ਮੈਂ ਬਿਲਕੁਲ ਇਸ ਤੋਂ ਕੋਈ ਬਿਮਾਰ ਨਹੀਂ ਹੈਗਾ। ਉਹਨੇ ਗੱਲ ਸਪਸ਼ਟ ਕਰਤੀ। ਦਾ ਮਤਲਬ ਕਿਤੇ ਨਾ ਕਿਤੇ Kejriwal ਦੀ ਤੇ ਆਪਸ ਵਿੱਚ ਇਹਦੀ ਭਗਵੰਤ ਮਾਨ ਦੀ ਕੋਈ ਖੜਕੀ ਜ਼ਰੂਰ ਆ, ਨਾਰਾਜ਼ਗੀ ਜ਼ਰੂਰ ਹੋਈ।
ਓਕੇ ਜੀ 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 ਜੀ।
ਹੁਣ ਚੱਲਦੇ ਆ ਜਿਹੜੀ ਆ ਇਹਨਾਂ ਦੀ ਆਪਣੀ ਆ ਬੀਜੇਪੀ ਵਾਲੇ, ਬੀਜੇਪੀ 100 ਦਾਅਵਾ ਕਰੀ ਜਾਣ, ਮੈਨੂੰ ਨਹੀਂ ਉਮੀਦ ਵੀ ਜਿੱਤਣਗੇ।
ਓਕੇ ਜੀ।
ਇਹ ਆ ਵੀ ਉਹਨਾਂ ਦੇ ਵੋਟ ਬੈਂਕ 'ਚ ਕੋਈ ਸੁਧਾਰ ਹੋ ਜੇ ਵੱਖਰੀ ਗੱਲ ਆ, ਪਰ ਮੈਨੂੰ ਨਹੀਂ ਉਮੀਦ ਜਿੱਤਣਗੇ, ਲੇਕਿਨ ਉਹਨਾਂ ਦਾ ਉੱਥੇ ਵੋਟ ਬੈਂਕ ਹੈਗਾ ਉਸ ਹਲਕੇ ਦੇ ਵਿੱਚ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ
ਇਸ ਕਰਕੇ ਇਹ ਹੁਣ ਜਿਹੜਾ ਵਾ 23 ਤਰੀਕ ਨੂੰ ਪਤਾ ਲੱਗੂਗਾ ਜਿੱਤਦਾ ਕੌਣ ਤੇ ਹਾਰਦਾ ਕੌਣ। ਲੇਕਿਨ ਆਮ ਤੌਰ ਤੇ ਜਿਹੜਾ ਪਿਛੋਕੜ ਇਹੀ ਹੁੰਦਾ ਵੀ ਹਾਕਮ ਧਿਰ ਦਾ ਉਮੀਦਵਾਰ ਜਿੱਤਦਾ ਹੁੰਦਾ, ਲੋਕਾਂ ਦਾ ਹੁੰਦਾ ਵੀ ਲੋਕਾਂ ਤੋਂ ਕੰਮ ਕੁਮ ਕਰਾਉਣੇ ਆ, ਚਲੋ ਸਾਲ ਰਹਿ ਗਿਆ ਤੇ ਕੋਈ ਗੱਲ ਨਹੀਂ। ਤੇ ਹੁਣ ਇਹ ਵੇਖਣਾ ਵਾ ਵੀ ਸੰਜੀਵ ਅਰੋੜਾ ਮੰਤਰੀ ਬਣ ਕੇ ਜਦੋਂ ਅਸਤੀਫਾ ਦਿੰਦੇ ਆ ਤੇ ਫਿਰ ਰਾਜ ਸਭਾ ਦੇ ਵਿੱਚ Kejriwal ਸਾਹਿਬ ਜਾਂਦੇ ਆ, ਸਿਸੋਦੀਆ ਜਾਂਦੇ ਜਾਂ ਸਤਿੰਦਰ ਜੈਨ ਜਾਂਦੇ ਨੇ ਜੀ।
ਹੂੰ, ਬਿਲਕੁਲ। ਖੈਰ, ਜਿਹੜੀ ਘੱਟ ਵੋਟ ਫੀਸਦੀ ਦਾ ਪੈਣਾ, ਇਹ ਵੀ ਇੱਕ ਆਪਣੇ ਆਪ ਵਿੱਚ ਵੱਖਰੇ ਮਾਇਨੇ ਰੱਖਦਾ। ਆਮ ਤੌਰ 'ਤੇ ਅਜਿਹਾ
ਵੀ ਉਹ ਦੱਸ ਦਿੱਤਾ, ਇੱਕ ਤੇ ਲੋਕਾਂ ਨੂੰ ਸਰਕਾਰ ਤੇ ਵਿਸ਼ਵਾਸ ਨਹੀਂ ਰਿਹਾ ਵੀ ਜਿਸ ਮੁੱਦੇ ਨੂੰ ਲੈ ਕੇ ਇਹ ਆਏ ਸੀ, ਵਿਕਾਸ ਨੂੰ ਲੈ ਕੇ ਆਏ ਸੀ, ਲੋਕਾਂ ਨੇ ਬਦਲਾਅ ਨੂੰ ਵੋਟਾਂ ਪਾਈਆਂ ਸੀ, ਇਹਨਾਂ ਦੇ ਉੱਤੇ ਜੋ ਕੁਝ ਵੀ ਨਹੀਂ ਕੀਤਾ, ਨਾ ਭ੍ਰਿਸ਼ਟਾਚਾਰ ਖਤਮ ਕੀਤਾ, ਭ੍ਰਿਸ਼ਟਾਚਾਰ ਉਦੋਂ ਬਹੁਤਾ ਹੋ ਗਿਆ।
ਹੂੰ ਹੂੰ
ਇਸ ਕਰਕੇ ਲੋਕਾਂ ਨੇ ਕਿਹਾ ਵੀ ਦੱਸੋ ਇਹਨੂੰ ਵੋਟਾਂ ਪਾ ਕੇ ਕਰਨਾ ਆਪਾਂ ਕੀ ਹੈ, ਜਿੱਦਾਂ ਚੱਲਦਾ ਚੱਲੀ ਜਾਣ ਦਿਓ, ਕੀ ਫਰਕ ਪੈਂਦਾ ਵਾ। ਇਹ ਵੀ ਇੱਕ ਕਾਰਨ ਸੀਗਾ ਵੀ ਲੋਕ ਸਰਕਾਰ ਤੋਂ ਸੰਤੁਸ਼ਟ ਨਹੀਂ।
8-9% ਤਾਂ ਜਿਹੜਾ ਤੁਰਿਆ ਹੀ ਨਹੀਂ, ਬਾਹਰ ਨਿਕਲਿਆ ਹੀ ਨਹੀਂ ਅਸਲ ਦੇ ਵਿੱਚ।
11% ਨੇ ਨਿਕਲਿਆ ਜੀ।
ਹਾਂਜੀ, 11, 8, 9 ਤੋਂ 11 ਲਾ ਲਓ। ਹਾਂਜੀ, ਬਿਲਕੁਲ।
64.3% ਵੋਟ 2022 ਚ ਪਈ ਸੀ ਤੇ ਹੁਣ 51 ਸਮਥਿੰਗ ਕੁਝ 52, 51 ਕਿ 52 ਪਈ ਹੈ।
ਹੂੰ ਹੂੰ 33 ਜੀ।
ਤੁਹਾਨੂੰ ਪਤਾ ਹੋਏਗਾ ਇਹ ਜਿਹੜੀ ਪਾਰਟੀ ਹੋਂਦ ਚ ਆਈ ਸੀ ਸਿਰਫ ਤੇ ਸਿਰਫ ਭ੍ਰਿਸ਼ਟਾਚਾਰ ਨੂੰ ਲੈ ਕੇ ਆਈ ਸੀ।
ਜੀ। ਹੂੰ, ਬਿਲਕੁਲ।
ਅਸੀਂ ਜਨ ਲੋਕਪਾਲ ਦਿਆਂਗੇ, ਅਸੀਂ ਫਲਾਣ ਦਿਆਂਗੇ, ਕਈ ਲੋਕਪਾਲ ਹੈਗੇ ਨੇ ਸਟੇਟਾਂ ਦੀ, ਨਹੀਂ ਗੱਲ ਹੈਗੀ।
ਹੂੰ ਹੂੰ ਹੂੰ
ਲੇਕਿਨ ਇਹ ਸਗੋਂ ਜਿਹੜੀ ਇਹ ਘਪਲਿਆਂ 'ਚ ਫਸ ਗਈ।
ਹੂੰ
ਪਹਿਲੀ ਵਾਰੀ ਜਦੋਂ 2013 ਦੇ ਵਿੱਚ ਜਿੱਤਦੇ ਨੇ ਚੋਣ, ਇਹਨਾਂ ਨੂੰ 28 ਸੀਟਾਂ ਆਉਂਦੀਆਂ ਨੇ ਤੇ ਜਿਹੜੀ ਧੁਨੰਤਰ ਮੁੱਖ ਮੰਤਰੀ ਤਿੰਨ ਵਾਰੀ ਰਹੀ ਸੀ ਸ਼ੀਲਾ ਦੀਕਸ਼ਿਤ ਨੂੰ, ਉਹਨੂੰ Kejriwal ਨੇ 25,000 ਵੋਟਾਂ ਨਾਲ ਹਰਾਇਆ ਸੀ।
ਹੂੰ, ਹਾਂਜੀ।
ਤੇ 8 ਸੀਟਾਂ ਕਾਂਗਰਸ ਦੀਆਂ, ਤੇ ਕਹਿੰਦੇ ਕਾਂਗਰਸ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ, ਤੇ ਕਾਂਗਰਸ ਨਾਲ ਅਲਾਇੰਸ ਕਰਕੇ ਸਰਕਾਰ ਬਣਾਈ ਸੀ ਇਹਨਾਂ ਨੇ। ਉਹ ਸਰਕਾਰ 49 ਦਿਨ ਚੱਲੀ ਸੀਗੀ ਤੇ ਮੋਦੀ ਸਾਹਿਬ ਨੇ ਆਪਣੇ ਭਾਸ਼ਣ 'ਚ ਕਿਹਾ ਸੀ 1:47 ਦੀ ਸੁਣੀ ਹੈ, 1:49 ਇੱਕ ਨਵੀਂ ਆ ਗਈ ਹੈ।
ਜੀ, ਬਿਲਕੁਲ। ਹੂੰ
ਅਰਵਿੰਦ Kejriwal 49 ਜਿਹੜੀ ਸਰਕਾਰ ਚੱਲਦੀ ਸੀ ਉਹਨੂੰ 1:49 ਦਿੱਤਾ ਸੀ ਉਹਨਾਂ ਨੂੰ। ਚਲੋ ਉਹ ਤੇ ਉਹਨਾਂ ਮੁੱਖ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕੀ ਨਹੀਂ।
ਹੂੰ ਹੂੰ ਹੂੰ
ਉਦੋਂ ਬਕਾਇਦਾ ਤੌਰ ਤੇ ਇਹਨਾਂ ਨੇ ਜਿਹੜੀ ਸੀ ਉਹ 49 ਦੀ ਸਰਕਾਰ ਚੱਲੀ, ਫਿਰ 2015 ਸਰਕਾਰ ਆਉਂਦੀ, 67 ਸੀਟਾਂ ਦੇ ਦਿੱਤੇ ਨੇ, 3 ਸੀਟਾਂ ਭਾਜਪਾ ਦੇ ਦਿੱਤੀ 17 ਦੇ ਵਿੱਚ। ਤੇ 2014 ਦੇ ਵਿੱਚ ਇਹ 434 ਲੋਕ ਸਭਾ ਸੀਟਾਂ ਦੇ ਆਪਣੇ ਉਮੀਦਵਾਰ ਕਰਦੇ 434 ਦੇ ਉੱਤੇ।
ਹੂੰ
ਬੜੀ ਆਸ ਸੀ ਮੁੱਖ ਨੂੰ ਆਪਣੇ ਨੂੰ Kejriwal ਨੂੰ ਵੀ ਸਰਕਾਰ ਤੇ ਮੇਰੀ ਬਣਨੀ ਹੈ, ਪ੍ਰਧਾਨ ਮੰਤਰੀ ਤੇ ਮੈਂ ਬਣਨਾ। ਲੇਕਿਨ Kejriwal ਦੀਆਂ ਪਾਲਿਸੀਜ਼ ਤੇ ਬੀਜੇਪੀ ਦੀਆਂ ਪਾਲਿਸੀਜ਼ ਕੋਈ ਅੰਤਰ ਨਹੀਂ ਹੈਗਾ, ਸੇਮ ਪਾਲਿਸੀਜ਼ ਨੇ। ਤੇ ਸਿਰਫ ਉਦੋਂ 4 ਸੀਟਾਂ ਪੰਜਾਬ ਨੇ ਦਿੱਤੀਆਂ, ਸਿਰਫ ਪੰਜਾਬ ਸੀਟ। 2019 ਚ 434 ਤੋਂ ਘੱਟ ਕੇ ਇਹ 36 ਤੇ ਆ ਗਏ ਤੇ 2024 ਦੇ ਵਿੱਚ ਇਹ 26 ਤੇ ਆ ਗਏ।
26 ਚ ਵੀ, 2024 ਚ ਵੀ ਇੱਕ ਸੀਟ ਮਿਲੀ।
ਹੂੰ।
ਜਦੋਂ ਇੱਕ ਸੀਟ ਮਿਲੀ ਇਹਨਾਂ ਨੂੰ, 2022 ਚ ਇੱਕ ਸੀਟ ਮਿਲੀ, ਸੌਰੀ, 2022 ਚ ਇੱਕ ਸੀਟ ਮਿਲੀ ਇਹਨਾਂ ਨੂੰ, ਜਿਹੜੀ ਭਗਵੰਤ ਮਾਨ ਵਾਲੀ ਸੀ, ਸੰਗਰੂਰ ਵਾਲੀ, ਜਿਹਨੂੰ ਇਹ ਆਪਣੀ ਕਹਿੰਦੇ ਸਾਡੀ ਕੈਪੀਟਲ ਸੰਗਰੂਰ, ਉਹ ਮਿਲੀ, ਬਾਕੀ ਕੋਈ ਸੀਟ ਨਹੀਂ ਮਿਲੀ ਲੋਕ ਸਭਾ ਦੀ।
ਹਾਂਜੀ ਹਾਂਜੀ।
ਤੇ 2024 ਦੇ ਵਿੱਚ ਬਕਾਇਦਾ ਤੌਰ ਤੇ 13 ਦਾ ਇਹਨਾਂ ਕਿਹਾ ਸੀ ਟੀਚਾ ਕਿ ਅਸੀਂ 13 ਦੀਆਂ 13 ਜਿੱਤਣੀਆਂ ਵਾ, ਲੇਕਿਨ 13 ਚੋਂ 3 ਮਿਲੀਆਂ ਇਹਨਾਂ ਨੂੰ।
ਹੂੰ
ਕਹਿੰਦੇ ਹੁੰਦੇ ਨਾ ਵੀ ਮੀਂਹ ਤੋਂ ਆਉਣ ਤੋਂ ਪਹਿਲਾਂ ਤੂਫਾਨ ਹੁੰਦਾ ਨਾ, ਉਹ ਦੱਸਦਾ ਉਹ ਤੂਫਾਨ ਸੀ, ਹੁਣ ਮੀਂਹ ਆਊਗਾ, ਉਹ ਗੜੇਮਾਰੀ ਕਰਦਾ ਕਿ ਨਹੀਂ ਕਰਦਾ ਇਹ ਨਹੀਂ ਪਤਾ। ਲੇਕਿਨ 13 ਚੋਂ 3 ਮਿਲੀਆਂ ਤੇ 2 ਸੀਟਾਂ ਕਾਂਗਰਸ ਆਪਣੀ ਗਲਤੀ ਨਾਲ ਹਰਾ ਲਈਆਂ ਉਹਨਾਂ ਨੇ, ਇੱਕ ਹੁਸ਼ਿਆਰਪੁਰ ਦੀ ਤੇ ਇੱਕ ਬਕਾਇਦਾ ਤੌਰ ਤੇ ਅਨੰਦਪੁਰ ਸਾਹਿਬ ਦੀ।
ਹੂੰ ਹੂੰ।
ਇੱਕ ਸੀਟ ਦਾ ਸ਼ਾਨ ਨਾਲ ਜਿੱਤੀ ਸੰਗਰੂਰ ਵਾਲੀ, ਜਿੱਥੇ ਜਿੱਤਿਆ ਬਕਾਇਦਾ ਤੌਰ ਤੇ ਜਿਹੜਾ ਹੋਗਾ ਇਹਨਾਂ ਦਾ
ਆਮ ਆਦਮੀ ਪਾਰਟੀ ਦਾ ਜੀ।
ਨਹੀਂ, ਆਮ ਆਦਮੀ ਪਾਰਟੀ ਦਾ ਨਾਂ ਭੁੱਲ ਗਿਆ ਮੈਨੂੰ, ਉਹ ਜਿੱਤਿਆ ਉੱਥੋਂ
ਹੂੰ ਹੂੰ ਜੀ।
ਮੀਤ ਹੈ ਜਿੱਤਿਆ।
ਮੀਤ ਹੇਅਰ ਸਾਬਕਾ ਮੰਤਰੀ, ਹਾਂਜੀ।
ਤੇ ਜਦੋਂ ਉੱਥੇ ਲੋਕ ਵਿਧਾਨ ਸਭਾ ਹੁੰਦੀ ਆ, ਉਦੋਂ ਆਮ ਆਦਮੀ ਪਾਰਟੀ ਹਾਰ ਜਾਂਦੀ ਉੱਥੇ।
ਹੂੰ
ਇਸ ਕਰਕੇ ਲੋਕਾਂ ਦੀ ਮਾਨਸਿਕਤਾ ਇਹਨਾਂ ਦੇ ਹੱਕ 'ਚ ਨਹੀਂ ਖੜੀ। 2027 ਦੇ ਵਿੱਚ ਅੱਜ ਚੋਣਾਂ ਹੋ ਜਾਣ, ਅੱਜ ਚੋਣਾਂ ਹੋ ਜਾਣ ਤੇ ਕਾਂਗਰਸ ਦੀ ਸਰਕਾਰ ਲੋਕਾਂ ਨੇ ਧੱਕੇ ਨਾਲ ਬਣਾ ਦੇਣੀ।
ਹੂੰ।
ਹਾਲਾਂਕਿ ਕਾਂਗਰਸ ਸਭ ਅੱਛਾ ਨਹੀਂ ਆ।
ਹਾਂਜੀ ਜੀ।
ਇਹ ਲੁਧਿਆਣਾ ਦੀ ਚੋਣ ਦੇ ਵਿੱਚ ਕਾਂਗਰਸ ਦੇ ਦੋ ਗਰੁੱਪ ਕੰਮ ਕਰਦੇ ਸੀ। ਇੱਕ ਗਰੁੱਪ ਕਰਦਾ ਸੀ ਪ੍ਰਤਾਪ ਸਿੰਘ ਬਾਜਵੇ ਦਾ, ਰਾਜਾ ਵੜਿੰਗ ਦਾ ਤੇ ਸੁੱਖੀ ਰੰਧਾਵੇ ਦਾ, ਉਹ ਆਪਣੀਆਂ ਵੱਖਰੀਆਂ ਮੀਟਿੰਗਾਂ ਕਰਦੇ ਸੀ। ਦੂਜਾ ਗਰੁੱਪ ਸੀਗਾ ਚਰਨਜੀਤ ਸਿੰਘ ਚੰਨੀ ਦਾ, ਰਾਣਾ ਗੁਰਜੀਤ ਦਾ, ਪ੍ਰਗਟ ਸਿੰਘ ਦਾ ਤੇ ਆਸ਼ੂ ਦਾ, ਇਹ ਕੰਮ ਕਰਦਾ ਸੀ। ਇਸ ਗਰੁੱਪ ਨੇ ਆਪਣਾ ਲੀਡਰ ਚੁਣ ਲਿਆ ਵੀ ਸਾਡਾ ਲੀਡਰ ਬਕਾਇਦਾ ਤੌਰ ਤੇ ਚਰਨਜੀਤ ਸਿੰਘ ਚੰਨੀ ਆ, ਵੀ ਅਗਲਾ ਮੁੱਖ ਮੰਤਰੀ ਸਾਡੇ ਨੂੰ ਚਰਨਜੀਤ ਸਿੰਘ ਚੰਨੀ ਹੋਏਗਾ।
ਹੂੰ
ਲੇਕਿਨ ਵਿਰੋਧੀ ਗਰੁੱਪ ਨੇ ਕਹਿਤਾ ਨਾ, ਲੀਡਰ ਦਾ ਫੈਸਲਾ ਸਾਡੀ ਪਾਰਟੀ 2027 ਦੀਆਂ ਚੋਣਾਂ ਤੋਂ ਬਾਅਦ ਕਰੇਗੀ। ਇਹਨਾਂ 'ਚ ਆਪਸੀ ਏਕਾ ਨਹੀਂ ਸੀਗਾ, ਜੇ ਏਕਾ ਹੁੰਦਾ ਤੇ ਇਹਨਾਂ ਦੀ ਸੀਟ ਵੱਡੇ ਮਾਰਜਨ ਤੇ ਜਿੱਤੀ ਜਾ ਸਕਦੀ ਸੀ, ਲੇਕਿਨ ਆਪਸੀ ਲੜਾਈ ਜਿਹੜੀ ਇਹਨਾਂ ਨੂੰ ਮਾਰ ਗਈ ਕਿ ਅੱਜ ਵੀ ਕਾਂਗਰਸ ਦੇ 6-7 ਮੁੱਖ ਮੰਤਰੀ ਤੁਰੇ ਫਿਰਦੇ ਕਿ ਮੁੱਖ ਮੰਤਰੀ ਮੈਂ ਬਣਨਾ, ਮੈਂ ਬਣਨਾ, ਮੈਂ ਮੈਂ ਤੁਰੀ ਫਿਰਦੀ ਉੱਥੇ। ਇਸੇ ਕਰਕੇ 2012 ਦੀ ਚੋਣ ਹਾਰ ਗਏ ਸੀਗੇ। ਕਿਤੇ ਇਹੋ ਆ ਰਿਹਾ ਤੇ ਪੋਸਿਬਿਲਿਟੀ ਆ ਵੀ 2027 ਚ ਵੀ ਸੀਟ ਲੱਗ ਜਾਂਦਾ ਜੀ।
ਹੂੰ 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 ਜੀ ਜੀ ਬਿਲਕੁਲ। ਦੂਜੇ ਬੰਨੇ ਇੱਕ ਦਿੱਲੀ ਤੋਂ ਜਿਹੜੀ ਕੱਲ੍ਹ ਤੋਂ ਖਬਰ ਆ ਰਹੀ ਹੈ, ਮਨੀਸ਼ ਸਿਸੋਦੀਆ ਜਿਹੜੇ ਪੰਜਾਬ ਦੇ ਇੰਚਾਰਜ ਵੀ ਨੇ ਇਸ ਵੇਲੇ ਆਪ ਦੇ, ਉਹਨਾਂ ਦੀ ਪੁੱਛਗਿੱਛ ਹੋਈ ਹੈ ਕਈ ਘੰਟੇ। ਅਗਲਾ ਮਾਮਲਾ ਕਿਵੇਂ ਲੱਗਦਾ? ਇਹ ਵੀ ਇੱਕ ਪੰਜਾਬ ਦੀ ਸਿਆਸਤ ਲਈ ਹਲੂਣਾ ਹੈ ਵੱਖਰੀ ਤਰ੍ਹਾਂ ਦਾ।
ਇਹ ਚੰਗੇ ਭਲੇ ਸਰਕਾਰ ਚਲਾਉਂਦੇ ਸੀ ਜੀ, ਲੋਕਾਂ ਨੂੰ ਬੇਵਕੂਫ ਬਣਾਉਣ ਦੇ ਵਿੱਚ ਬੜੇ ਕਾਮਯਾਬ ਸੀਗੇ।
ਜੀ। ਜੀ।
ਇਹਨਾਂ ਇਹੋ ਜਿਹੇ ਕਮਰੇ 5, 7, 10 ਬਣਾਤੇ ਜਿਹਨੂੰ ਆ ਕੇ ਓਬਾਮਾ ਦੀ ਘਰਵਾਲੀ ਜਿਹੜੀ ਸੀ ਉਹਨੇ ਆ ਕੇ ਵੇਖਿਆ, ਕਹਿੰਦੀ ਬਹੁਤ ਵਧੀਆ ਸਕੂਲ ਹੈ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਹਨਾਂ ਨੇ ਕੰਮ ਕੀਤਾ ਉੱਤੇ, ਸਿੱਖਿਆ ਤੇ ਕੀਤਾ, ਸਿਹਤ ਤੇ ਕੀਤਾ, ਕੰਮ ਕੀਤਾ।
ਹੂੰ।
ਲੇਕਿਨ 2020 ਜਦੋਂ ਚੋਣ ਜਿੱਤੇ ਵੀ ਹੁਣ ਸਾਨੂੰ ਕੌਣ ਰਹੂ, ਜੋ ਮਰਜ਼ੀ ਕਰ ਲਈਏ, ਇਹਨਾਂ ਇੱਕ ਨਵੀਂ ਐਕਸਾਈਜ਼ ਪਾਲਿਸੀ ਲਿਆਂਦੀ।
ਜੀ।
ਉਹਦੇ ਵਿੱਚ ਟੀਚਾ ਇਹਨਾਂ ਸੀ ਵੀ ਘੱਟੋ ਘੱਟ 10,000 ਕਰੋੜ ਰੁਪਈਆ, 9500 ਕਰੋੜ ਰੁਪਈਆ ਅਸੀਂ ਇਹ 'ਚੋਂ ਕਮਾਉਣਾ ਵਾ। ਤੇ ਜਦੋਂ 9500 ਕਰੋੜ ਰੁਪਈਆ ਟੀਚਾ ਰੱਖ ਲਿਆ ਤੇ ਇਹਨਾਂ ਨਵੀਂ ਪਾਲਿਸੀ ਕਰਤੀ, ਤੇ ਇੱਥੋਂ ਤੱਕ ਵੀ ਉਹ ਤੇ ਸਰਕਾਰੀ ਖਾਤੇ ਜਾਣਾ ਸੀ ਨਾ, ਨਾਲ ਜਿਹੜਾ ਪ੍ਰੋਫਿਟ 5% ਵਧਾ ਕੇ 12% ਕਰ।
ਹੂੰ ਹੂੰ। ਹੂੰ ਜੀ।
ਠੇਕੇਦਾਰ ਨੂੰ ਕਹਿ ਦਿੱਤਾ ਵੀ 7% ਤੂੰ ਸਾਨੂੰ ਕੈਸ਼ ਹੀ ਦੇ ਦੇਣਾ ਬਸ,
ਹੂੰ।
5% ਤੇਰਾ ਰਹੂਗਾ। ਹੁਣ ਠੇਕੇਦਾਰ ਵੀ ਇਹਨਾਂ ਇੱਥੋਂ ਨਹੀਂ, ਇਹਨਾਂ ਲਿਆਂਦੇ ਸੀ ਜਾ ਕੇ ਬਕਾਇਦਾ ਤੌਰ ਤੇ ਸਾਊਥ ਦੇ ਵਿੱਚ, ਜਿਹੜੇ ਤੇਰੇ ਠੇਕੇਦਾਰ ਵੀ ਜੇਲ੍ਹ ਗਏ, ਉਹ ਤੇਲੰਗਾਨਾ ਮੁੱਖ ਮੰਤਰੀ ਉਹਦੀ ਵੀ ਬੇਟੀ ਜੇਲ੍ਹ ਗਈ, ਕਨੀਮੋਜੀ ਗਈ, ਕਈ ਜੇਲ੍ਹ 'ਚ ਗਏ ਉੱਥੇ ਉਸ ਕੰਮ ਜੀਮ ਲੈ ਕੇ। ਹੁਣ ਇਹਦੇ ਵਿੱਚ ਜਿਹੜੇ ਇਹ ਪਾਲਿਸੀ ਬਣਾਈ ਸੀਗੀ, ਇਹ ਪਾਲਿਸੀ ਜਿਹੜੀ ਉਹ ਇੰਪਲੀਮੈਂਟ ਨਹੀਂ ਹੋ ਸਕੀ ਤੇ 9 ਮਹੀਨੇ ਬਾਅਦ ਪਾਲਿਸੀ ਖਤਮ ਕਰਕੇ ਫਿਰ ਪੁਰਾਣੀ ਪਾਲਿਸੀ ਤੇ ਆਇਆ।
ਹੂੰ।
ਤੇ ਇਸ ਪਾਲਿਸੀ ਦੇ ਅਧੀਨ ਕੀ ਕੀਤਾ ਸੀ ਵੀ ਜਿਹੜੀ ਜਿੰਨੇ ਵੀ ਉੱਥੇ ਗਵਰਨਮੈਂਟ ਦੇ ਠੇਕੇ ਦੀ ਸ਼ਰਾਬ ਸਾਰੇ ਬੰਦ ਕਰਤੇ ਸੀ।
ਜੀ।
ਮੁਲਾਜ਼ਮ ਵਿਹਲੇ ਹੋ ਗਏ ਵੀ ਸੜਕਾਂ ਤੇ ਆ ਕੇ ਵੀ ਸਾਡਾ ਕੀ ਕਸੂਰ ਹੈ ਜੀ, ਸਾਰੇ ਪ੍ਰਾਈਵੇਟ ਖੋਲਤੇ ਇਹਨਾਂ। ਜਿਹੜਾ ਵਿਨੇ ਕੁਮਾਰ ਸਿੰਘ ਸਕਸੈਨਾ ਸੀ ਲੈਫਟੀਨੈਂਟ ਗਵਰਨਰ, ਉਹਨੇ ਵੀ ਸ਼ਰਤਾਂ ਦੇ ਆਧਾਰ ਤੇ ਉਹਦੇ ਸਾਈਨ ਕੀਤੇ ਸੀ, ਪਾਲਿਸੀ ਵਾਪਸ ਲੈ ਲਈ।
ਹੂੰ।
ਲੇਕਿਨ ਇਹਦੇ ਵਿੱਚ ਹੀ ਕਰੋੜਾਂ ਦਾ ਘੋਟਾਲਾ ਹੋ ਗਿਆ। ਉਹਦੀ ਜਾਂਚ ਹੋਈ, ਈਡੀ ਨੇ ਵੀ ਕੀਤੀ, ਸੀਬੀਆਈ ਨੇ ਵੀ ਕੀਤੀ, ਜਾਂ ਫਿਰ ਇਨਕਮ ਟੈਕਸ ਨੇ ਵੀ ਰੇਡ ਕੀਤੇ। ਉਹ ਜਾਂਚ ਦੇ ਵਿੱਚੋਂ ਭਾਵੇਂ ਨਿਕਲਿਆ, ਅੱਜ ਤੱਕ ਕੁਛ ਨਹੀਂ ਨਿਕਲਿਆ, ਕਿਤੋਂ ਕੋਈ ਪੈਸਾ ਨਹੀਂ ਬਰਾਮਦ ਹੋਇਆ। ਲੇਕਿਨ ਖੱਜਲ ਖੁਆਰੀ ਤੋਂ ਹੋਈ ਨਾ, ਉਹਦੇ ਵਿੱਚ Kejriwal ਨੂੰ ਜੇਲ੍ਹ ਜਾਣਾ ਪਿਆ, ਸਤਿੰਦਰ ਜੈਨ ਨੂੰ ਜੇਲ੍ਹ ਜਾਣਾ ਪਿਆ, ਸੰਜੇ ਸਿੰਘ ਜੇਲ੍ਹ ਜਾਣਾ ਪਿਆ, ਬਕਾਇਦਾ ਤੌਰ ਤੇ ਸਿਸੋਦੀਆ ਨੂੰ ਜੇਲ੍ਹ ਜਾਣਾ ਪਿਆ। ਅੱਧੀ ਦਰਜਨ ਤੋਂ ਜ਼ਿਆਦਾ ਲੋਕ ਇਹਨਾਂ ਦੇ ਲੀਡਰ ਸੀ, ਉਹ ਜੇਲ੍ਹ ਗਏ। ਲੇਕਿਨ ਜਿਹੜੀ ਪਾਲਿਸੀ ਉਹਦੇ ਨਾਲ ਦਿੱਲੀ 'ਚ ਬਣਾਈ ਸੀ, ਉਹਦਾ ਮੇਨ ਸਿਸੋਦੀਆ ਸੀ,
ਹੂੰ ਓਕੇ।
ਤੇ ਉਹ ਪਾਲਿਸੀ ਅੱਜ ਵੀ ਪੰਜਾਬ 'ਚ ਲਾਗੂ ਆ। ਉਹ ਪਾਲਿਸੀ ਤੇ ਚਲੋ ਕੇਸ ਕੋਈ ਚੱਲਦੇ ਵੱਖਰੀ ਗੱਲ ਆ। ਹੁਣ ਕੇਸ ਇੱਕ ACB ਹੈਗੀ ਆ, ਐਂਟੀ ਕ੍ਰਾਈਮ ਬਿਊਰੋ, ਜਿਹੜੀ ਚੰਡੀਗੜ੍ਹ ਦਿੱਲੀ ਦੀ ਆ, ਉਹ 30 ਅਪ੍ਰੈਲ ਨੂੰ ਕੇਸ ਦਰਜ ਕਰਦੇ ਨੇ ਜਾਂਚ ਤੋਂ ਬਾਅਦ।
ਜੀ।
ਵੀ ਦਿੱਲੀ ਸਰਕਾਰ ਨੇ Kejriwal ਦੇ ਸਮੇਂ ਦੇ ਉੱਤੇ 12,748 ਕਮਰੇ ਬਣਾਏ ਨੇ, ਕਮਰੇ ਸਕੂਲਾਂ ਦੇ
ਕਲਾਸਰੂਮ, ਸਕੂਲਾਂ ਦੇ ਕਲਾਸਰੂਮ ਜੀ।
ਕਲਾਸਰੂਮ ਜਿਹੜੇ ਬਣਾਏ, ਤੇ ਉਹਦੇ ਉੱਤੇ 2892 ਕਰੋੜ ਰੁਪਇਆ ਖਰਚ ਕੀਤਾ ਇਹਨਾਂ ਨੇ।
ਹੂੰ
ACB ਨੇ ਇਹਨੂੰ ਇਨਵੈਸਟੀਗੇਟ ਕੀਤਾ। ਇਨਵੈਸਟੀਗੇਟ ਤੋਂ ਬਾਅਦ ਉਹਨਾਂ ਨੇ ਫਿਰ ਉਹ ਕਮਰੇ ਵਿਖਾ ਕੇ ਤੇ ਬਕਾਇਦਾ ਤੌਰ ਤੇ ਜਿਹੜੇ ਆਰਕੀਟੈਕਟ ਸੀ ਉਹਨਾਂ ਕੋਲ ਮੁੱਲ ਹੋਇਆ ਤੇ ਉਹਨਾਂ ਕਿਹਾ ਜੀ ਇਹਦੇ ਤੇ 5 ਲੱਖ ਤੋਂ ਵੱਧ ਖਰਚ ਨਹੀਂ ਹੋਇਆ।
ਹੂੰ ਓਕੇ।
ਇਹਨਾਂ ਨੇ ਕੀਤਾ 24.86 ਕਰੋੜ, ਇਹਨਾਂ ਨੇ ਇੰਨੇ ਪੈਸੇ ਖਰਚ ਕੀਤੇ।
ਹੂੰ
ਹੁਣ ਇਹ ਜਿਹੜੇ ਇੰਨੇ ਪੈਸੇ ਖਰਚ ਕੀਤੇ ਇਹਨਾਂ ਨੇ, ਤੇ ਬਾਕੀ ਪੈਸੇ ਕਿੱਥੇ ਗਏ ਜੀ? ਉਹਦੇ ਹਿਸਾਬ ਨਾਲ 2892 ਕਰੋੜ ਦੇ ਵਿੱਚੋਂ 892 ਕਰੋੜ ਅਸੀਂ ਲਾ ਵੀ ਲਈਏ, ਖਰਚ ਆਇਆ ਵਾ 12,748 ਕਮਰਿਆਂ ਤੇ 2000 ਰੁਪਏ ਦਾ, 2000 ਕਰੋੜ ਦਾ ਘਪਲਾ।
ਹੂੰ ਓਕੇ।
ਉਹਨੂੰ ਮਨਜ਼ੂਰੀ ਡਿਪਟੀ ਗਵਰਨਰ ਨੇ ਵੀ ਦੇ ਦਿੱਤੀ। ਹੁਣ ਉਹਦੀ ਜਾਂਚ ਦੇ ਵਿੱਚ ਜਿਹੜਾ ਸੀ ਇਹਨਾਂ ਨੇ ਬੁਲਾਇਆ ਸੀ ਸਤਿੰਦਰ ਜੈਨ ਨੂੰ 6 ਜੂਨ, ਇਹ ਜੂਨ,
ਜੀ।
ਉਹ ਨਹੀਂ ਪੇਸ਼ ਹੋਏ, ਉਹ ਸੌਰੀ ਉਹ ਪੇਸ਼ ਹੋ ਗਏ। 9 ਨੂੰ ਬੁਲਾਇਆ ਸੀ ਬਕਾਇਦਾ ਤੌਰ ਤੇ ਸਿਸੋਦੀਆ ਨੂੰ, ਸਿਸੋਦੀਆ ਪੇਸ਼ ਹੋਏ, ਉਹਨੇ ਟਾਈਮ ਲੈ ਲਿਆ। ਕੱਲ੍ਹ ਉਹ ਪੇਸ਼ ਹੋਏ ਨੇ, ਉਹਨੇ ਕਿਸੇ ਵੀ ਸਵਾਲ ਦਾ ਸਹੀ ਜਵਾਬ ਨਹੀਂ ਦਿੱਤਾ। ਜਿਹੜਾ ਹੈਗਾ ਵਾ ਮਾਥਰ ਇਹਨਾਂ ਦਾ, ਮਾਥਰ ਵਰਮਾ ਹੈਗਾ ਵਾ ਜੁਆਇੰਟ ਕਮਿਸ਼ਨਰ,
ਜੀ।
ਉਹਦੇ ਮੁਤਾਬਕ ਆ ਵੀ 37 ਸਵਾਲ ਅਸੀਂ ਇਹਨੂੰ ਕੀਤੇ ਸੀਗੇ।
ਹੂੰ
ਇਹ 37 ਸਵਾਲਾਂ ਦੇ ਵਿੱਚ ਸਾਨੂੰ ਕਿਸੇ ਦਾ ਵੀ ਜਵਾਬ ਸਹੀ ਨਹੀਂ ਦਿੱਤਾ। ਸਭ ਇੱਕੋ ਗੱਲ ਕਹਿੰਦਾ ਰਿਹਾ ਜੀ ਇਹ ਜੋ ਕੁਝ ਪਾਸ ਕੀਤਾ ਗਿਆ ਕੈਬਨਿਟ 'ਚ ਪਾਸ ਕੀਤਾ ਗਿਆ, ਮੈਂ ਇਕੱਲਾ ਜ਼ਿੰਮੇਵਾਰ ਨਹੀਂ। ਹੁਣ ਉਹ ਕਹਿੰਦੇ ਆ ਚੈੱਕ ਤੂੰ ਕੱਟੇ ਆ, ਅਦਾਇਗੀ ਤੂੰ ਕੱਟੀ, ਕਿਉਂਕਿ ਜਿਹੜੀ ਕਮੇਟੀ ਬਣੀ ਸੀ, ਵਿੱਤ ਕਮੇਟੀ ਬਣੀ ਸੀ, ਤੂੰ ਉਹਦਾ ਚੇਅਰਪਰਸਨ ਸੀਗਾ, ਤੂੰ ਚੇਅਰਮੈਨ ਸੀਗਾ, ਇਹ ਤੈਨੂੰ ਨਹੀਂ ਪਤਾ ਤੇ ਬਾਕੀ ਕਿਹਨੂੰ ਪਤਾ ਹੋਊਗਾ।
ਹੂੰ
ਹੁਣ ਇਹਨੇ ਤੇ ਆਪਣਾ ਆ ਗਿਆ ਉੱਥੋਂ, ਚਲੋ ਕੋਈ ਗੱਲ ਨਹੀਂ, ਉਹਨਾਂ ਵੀ ਕਹਤਾ ਵੀ ਜਾਓ ਕੋਈ ਗੱਲ ਨਹੀਂ। ਹੁਣ ਇਹ ਕਹਿੰਦਾ ਵੀ 100 ਦਿਨਾਂ ਦੇ ਵਿੱਚ ਸਿਸੋਦੀਆ ਕਹਿੰਦਾ ਵੀ ਜਿਹੜੀ ਬੀਜੇਪੀ ਸਰਕਾਰ ਨੇ ਕੱਖ ਨਹੀਂ ਕੀਤਾ, ਉਹ ਸਿਰਫ ਬਿਜਲੀ, ਪਾਣੀ, ਸਿੱਖਿਆ ਦੇ ਖੇਤਰ 'ਚ ਕੋਈ ਵੀ ਕੰਮ ਨਹੀਂ ਕੀਤਾ ਤੇ ਨਿੱਜੀ ਸਕੂਲਾਂ ਨੂੰ ਨਾ ਖੁੱਲ੍ਹੀ ਛੁੱਟੀ ਦੇ ਦਿੱਤੀ, ਜੋ ਮਰਜ਼ੀ ਲੁੱਟ ਕਰੋ ਤੁਹਾਨੂੰ ਕੋਈ ਨਹੀਂ ਪੁੱਛਦਾ। ਤੇ ਦਿੱਲੀ 'ਚ ਪਾਣੀ ਦੀ ਵੀ ਕਿੱਲਤ ਹੈ ਤੇ ਬਿਜਲੀ ਦੀ ਵੀ ਕਿੱਲਤ ਹੈ। ਤੇ ਜਿਹੜਾ ਸਿੱਖਿਆ ਦਾ ਸੀ ਸ਼ਾਨਦਾਰ ਕੰਮ ਕਰਕੇ ਗਏ ਦਿੱਲੀ, ਉਹਦੇ ਤੇ ਭੱਠਾ ਪਾਤਾ ਸਾਰਾ।
ਹੂੰ ਹੂੰ ਹੂੰ
ਜਿਹੜੀ ਆਤਸ਼ੀ ਇਹਨਾਂ ਦੀ ਸਾਬਕਾ ਮੁੱਖ ਮੰਤਰੀ ਦਿੱਲੀ ਦੀ,
ਜੀ,
ਨਾਲ ਬਕਾਇਦਾ ਤੌਰ ਤੇ ਅੱਜ ਵੀ ਵਿਰੋਧੀ ਧਿਰ ਦੀ ਆਗੂ ਹੈ ਦਿੱਲੀ ਵਿਧਾਨ ਸਭਾ 'ਚ, ਉਹ ਕਹਿੰਦੀ ਆ ਵੀ ਬੀਜੇਪੀ ਦੀ ਸਰਕਾਰ ਨੇ ਬਕਾਇਦਾ ਤੌਰ ਤੇ ਸਾਡੇ ਲੀਡਰਾਂ ਤੇ 200 ਤੋਂ ਵੱਧ ਕੇਸ ਦਰਜ ਕੀਤੇ ਨੇ।
ਇਹਨਾਂ ਦੇ ਉੱਤੇ ਰੇਡ ਜਿਹੜੇ ਨੇ ਈਡੀ ਦੇ ਵੀ ਹੋਏ ਨੇ, ਸੀਬੀਆਈ ਦੇ ਹੋਏ, IT income tax ਦੇ ਵੀ ਹੋਏ ਨੇ ਤੇ ਦਿੱਲੀ ਪੁਲਿਸ ਦੇ ਵੀ ਹੋਏ ਨੇ। ਲੇਕਿਨ ਅੱਜ ਤੱਕ ਕਿਸੇ ਵੀ ਲੀਡਰ ਕੋਲੋਂ 1 ਰੁਪਈਆ ਵੀ 2 ਨੰਬਰ ਦਾ ਬਰਾਮਦ ਨਹੀਂ ਹੋਇਆ।
ਹੂੰ
ਹੋਇਆ ਕੀ ਹੈ?
ਜੀ।
2018 ਦੇ ਵਿੱਚ ਬੀਜੇਪੀ ਦੇ ਸਪੋਕਸਪਰਸਨ ਸੀ ਤੇ ਐਮਐਲਏ ਸੀ ਹਰੀਸ਼ ਖੁਰਾਨਾ
ਹੂੰ
ਤੇ ਕਪਿਲ ਮਿਸ਼ਰਾ। ਇਹਨਾਂ ਆਰਟੀਆਈ ਤਹਿਤ ਇਹ ਸੂਚਨਾ ਪ੍ਰਾਪਤ ਕੀਤੀ ਸੀ ਵੀ ਇਹਦੇ ਤੇ ਖਰਚਾ ਕਿੰਨਾ ਆ, ਕਿੰਨੇ ਰੂਮ ਬਣੇ ਆ, ਕੀ ਕੀਤਾ, ਸਾਰੀ ਆਰਟੀਆਈ ਤੇ ਇਹਨਾਂ ਜਿਹੜੀ ਲਈ ਸੀ ਤੇ ਘਪਲੇਬਾਜ਼ੀ ਜ਼ਾਹਰ ਕੀਤੀ ਸੀ।
ਹੂੰ ਜੀ।
ਹੁਣ ਵਿਡੰਬਨਾ ਵੇਖੋ ਕਿ ਇਹ ਜਿਹੜਾ ਇੱਕ ਹੈਗਾ ਰਕੇਸ਼ ਗੁਪਤਾ ਹੈਗਾ, ਸੌਰੀ, ਇਹਨਾਂ ਦੇ ਇੱਕ ਹੈਗਾ ਵਾ ਆਪਣਾ ਵਰਿੰਦਰ ਬਣਿਆ ਮਤਲਬ ਦੇ ਕਾਂਗਰਸੀ ਆਗੂ।
ਹੂੰ
ਉਸ ਕਾਂਗਰਸ ਆਗੂ ਨੇ ਬਕਾਇਦਾ ਤੌਰ ਤੇ ਇਹ ਸ਼ਿਕਾਇਤ ਦਰਜ ਕਰਾਈ ਸੀ ਵੀ ਇਹ 'ਚ ਘਪਲਾ ਹੋਇਆ, ਇਹਦੀ ਜਾਂਚ ਕੀਤੀ ਜਾਵੇ। ਜਿਹੜੀ ਆ ਬੀਜੇਪੀ ਦੇ ਜਿਹੜੇ ਬੰਦੇ ਨੇ ਉਹ ਆਰਟੀਆਈ ਤੇ ਰਿਪੋਰਟ ਲੈਂਦੇ ਆ, ਆਰਟੀਆਈ ਦੀ ਰਿਪੋਰਟ ਲੈ ਕੇ ਬਕਾਇਦਾ ਤੌਰ ਤੇ ਸ਼ਿਕਾਇਤ ਜਿਹੜੀ ਆ ਉਹ ਕਾਂਗਰਸ ਨੂੰ ਦਰਜ ਕਰਾਉਂਦੀ ਆ। ਚਲੋ ਕੋਈ ਗੱਲ ਨਹੀਂ।
ਹੂੰ
ਜਿਹੜਾ ਵਰਿੰਦਰ ਸਚਦੇਵਾ ਬੀਜੇਪੀ ਦਾ ਆਗੂ ਆ, ਦਿੱਲੀ ਦਾ ਪ੍ਰਧਾਨ ਆ, ਉਹਨੇ ਆਤਿਸ਼ੀ ਨੂੰ ਇਹ ਗੱਲ ਕਹੀ ਹੈ, ਬੀਬੀ ਜੀ ਤੁਸੀਂ ਸਿਸੋਦੀਆ ਵਰਗੇ ਕਰਪਟ ਬੰਦੇ ਦੀ ਪੁਸ਼ਤ ਪਨਾਹੀ ਨਾ ਕਰੋ।
ਹੂੰ
ਜੇ ਤੁਸੀਂ ਵਾਕਿਆ ਉਹਦੀ ਕੋਈ ਮਦਦ ਕਰਨਾ ਚਾਹੁੰਦੇ, ਇਹਦੀ ਗ੍ਰਿਫਤਾਰੀ ਤੇ ਪੱਕੀ ਆ, ਇਹਨੇ ਜੇਲ੍ਹ ਜਾਣਾ ਹੀ ਜਾਣਾ, ਤੇ ਤੁਸੀਂ ਜ਼ਮਾਨਤ ਦਾ ਪ੍ਰਬੰਧ ਕਰੋ, ਚੰਗੀ ਗੱਲ ਆ, ਬਾਕੀ ਕੁਛ ਨਹੀਂ ਹੈਗਾ, ਜਿੰਨੀ ਮਰਜ਼ੀ ਤੁਸੀਂ ਉਹਦੀ ਆਪਣੇ ਉਹ ਪੁਸ਼ਤ ਪਨਾਹੀ ਕਰੀਓ ਤੁਸੀਂ।
ਹੂੰ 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 ਜੀ।
ਇਹਨਾਂ ਤੇ ਇਹ ਵੀ ਦੋਸ਼ ਲੱਗਾ ਵੀ ਇਹਨਾਂ ਨੇ ਜਿਹੜੀ ਟਾਇਲਟ ਵਗੈਰਾ ਸੀ ਜਾਂ ਬਰਾਂਡੇ ਵਗੈਰਾ ਸੀ, ਉਹਨਾਂ ਨੂੰ ਕਮਰੇ ਦੱਸ ਕੇ ਪੇਮੈਂਟ ਕੀਤੀ ਹੈ।
ਹੂੰ
ਜੇ ਇਹ ਸਭ ਕੁਝ ਸੱਚ ਆ ਤੇ ਫਿਰ ਸਿਸੋਦੀਆ ਦਾ ਕੋਈ ਬਚਾਅ ਨਹੀਂ ਹੈ। ਸਿਸੋਦੀਆ, ਸਤਿੰਦਰ ਜੈਨ ਤੇ Kejriwal, ਇਹਨਾਂ ਨੂੰ ਜੇਲ੍ਹ ਦੀ ਹਵਾ ਇੱਕ ਵਾਰੀ ਫਿਰ ਫੱਕਣੀ ਪਊਗੀ। ਲੇਕਿਨ ਜੋ ਜਿਸ ਤਰੀਕੇ ਨਾਲ ਕੱਲ੍ਹ ਉਹਨਾਂ 37 ਸਵਾਲ ਪੁੱਛੇ, ਮਾਥੁਰ ਵਰਮਾ ਜਿਹੜਾ ਜੁਆਇੰਟ ਕਮਿਸ਼ਨਰ ਆ, ਉਹ ਕਹਿੰਦਾ ਇੱਕ ਵੀ ਸਵਾਲ ਦਾ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਜੀ
ਹੂੰ ਹੂੰ ਕਹਿੰਦਾ ਭਾਵ ਕਿ 37 ਸਵਾਲ ਭਾਰੂ ਪੈ ਰਹੇ ਨੇ ਅਗਲੇ ਸਮੇਂ। ਉਹ ਕਹਾਣੀ ਵੱਖਰੀ ਹੈ ਕਿ ਕੀ ਫੈਸਲਾ ਆਉਂਦਾ ਹੈ, ਕੀ ਰਣਨੀਤੀ ਰਹਿੰਦੀ ਹੈ ਸਰਕਾਰੀ ਧਿਰ ਵੱਲੋਂ ਜਾਂ ਦੂਜੇ ਬੰਨਿਓ।
ਜੀ
ਖੈਰ, ਜਿਹੜੇ ਸਿਆਸਤ ਦੇ ਇਰਦ ਗਿਰਦ ਮਾਹੌਲ, ਕਈ ਵਾਰ ਪੱਟੀ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਆਪਾਂ ਚਾਹੁੰਦੇ ਹਾਂ ਕਿ 23 ਨੂੰ ਜਿਹੜਾ ਰਿਜ਼ਲਟ ਆ ਰਿਹਾ ਤਾਂ ਕਈ ਨਵੀਆਂ ਗੱਲਾਂ ਸਾਹਮਣੇ ਆਉਣਗੀਆਂ, ਕਈ ਮਾਹੌਲ ਦੇ ਜਿਹੜੇ ਪੱਖ ਨੇ ਉਹ ਪ੍ਰਭਾਵਿਤ ਹੋਣਗੇ ਇਹ 23 ਦੇ ਨਤੀਜੇ। ਇਹ ਤਾਂ ਜ਼ਾਹਰੀ ਤੌਰ 'ਤੇ ਆਪਾਂ ਮੰਨ ਨਹੀਂ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ, ਮੈਂ ਪਹਿਲਾਂ ਕਹਿ ਦਿੱਤਾ ਵੀ ਜੇ ਤੇ ਹਾਕਮ ਤੇ ਜਿੱਤ ਜਾਂਦੀ ਆ।
ਹੂੰ ਜੀ ਜੀ ਜੀ। ਹੂੰ
ਮੇਰੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ,
ਜੀ।
ਉਹ ਕਹਿੰਦੇ ਜਦੋਂ ਇੱਕ ਮੰਗਤਾ ਮੰਗਣ ਜਾਂਦਾ ਨਾ ਕਿਤੇ,
ਹੂੰ
ਤੇ ਉਹਦੇ ਸਿਰ ਦੇ ਉੱਤੇ ਜਿਹੜੀ ਆ ਨਾ ਨਮੋਸ਼ੀ ਦੀ ਸਵਾ ਗਿੱਠ ਉੱਚੀ ਜਿਹੜੀ ਆ ਉਹ ਅੱਗ ਬਲਦੀ ਹੁੰਦੀ ਹੈ, ਲਾਟ ਬਲਦੀ ਹੁੰਦੀ ਹੈ। ਤੇ ਜੇ ਉਹਨੂੰ ਖੈਰ ਪੈ ਜਾਵੇ ਤੇ ਉਹ ਲਾਟ ਘਟ ਜਾਂਦੀ ਹੈ, ਜੇ ਨਾ ਪਵੇ ਤੇ ਹੋਰ ਵੱਧ ਜਾਂਦੀ। ਇੱਥੇ ਵੀ ਉਸੇ ਤਰ੍ਹਾਂ ਵੀ ਜੇ ਤੇ ਇਹ ਜਿੱਤ ਗਏ ਤੇ ਫਿਰ ਉਹ ਜਿਹੜਾ ਸੰਕਟ ਉਹ ਘਟ ਜੂ, ਜੇ ਹਾਰ ਗਏ ਤੇ ਸੰਕਟ ਹੋਰ ਗਾੜ੍ਹਾ ਹੋ ਜੂ, ਤੇ ਉਹ ਸੰਕਟ ਕਿਸੇ ਦੀ ਵੀ ਬਲੀ ਵੀ ਲੈ ਸਕਦਾ, ਕਿਸੇ ਦੀ ਕੁਰਸੀ ਦੀ ਬਲੀ ਲੈ ਸਕਦਾ।
ਬਿਲਕੁਲ ਬਿਲਕੁਲ। ਖੈਰ, ਅੱਜ ਦੇ ਇਹ ਸਾਰੇ ਪੱਖ ਵੱਖ-ਵੱਖ ਜਿਹੜੇ ਆਪਾਂ 23 ਦੇ ਇਰਦ ਗਿਰਦ ਲਿਆਂਦੇ, ਅੱਜ ਤੋਂ ਲੈ ਕੇ 23 ਤੱਕ ਕੁਝ ਘੰਟੇ ਹੀ ਬਾਕੀ ਨੇ, ਦੇਖਣਾ ਹੋਵੇਗਾ ਕਿ ਰਿਜ਼ਲਟ ਕਿਵੇਂ ਆਉਂਦਾ ਤੇ ਇਸ ਤੋਂ ਬਾਅਦ ਦੇ ਸਿਆਸੀ ਹਾਲਾਤ, ਪ੍ਰਸ਼ਾਸਕੀ ਹਾਲਾਤ ਉਹ ਕੀ ਬਣ ਕੇ ਸਾਹਮਣੇ ਆਉਣਗੇ। ਖੈਰ ਭੱਟੀ ਸਾਹਿਬ, ਤੁਸੀਂ ਚੈਨਲ e-mission punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।
E mission Punjabi.